ਚੱਲ ਰਹੀ ਆ ਔਰ ਉਹਦੇ ਵਿੱਚ ਕਾਫੀ ਮਾਈਨਿੰਗ ਹੋ ਰਹੀ ਹੈ। ਸੋ ਉਹਦੇ ਸੰਬੰਧੀ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਮੁਤਾਬਕ ਮਾਈਨਿੰਗ ਵਿਭਾਗ ਔਰ ਪੁਲਿਸ ਪਾਰਟੀ ਨੇ ਸਾਂਝੀ ਰੇਡ ਕੀਤੀ ਸੀ, ਜਿਹਦੇ ਵਿੱਚ ਪੋਕਲਾਈਨ ਔਰ ਹੋਰ ਵੀ ਕਾਫੀ ਵਹੀਕਲ ਜਿਹੜਾ ਅਸੀਂ ਬਰਾਮਦ ਕਰਕੇ ਉਹਨਾਂ ਦੇ ਖਿਲਾਫ ਐਫਆਈਆਰ ਦਰਜ ਕੀਤੀ ਸੀ।
ਜੀ ਜੀ ਜੀ, ਇੱਕ ਰੌਲਾ ਪੈ ਰਿਹਾ ਜੀ, ਕੋਈ ਵਾਹਨ ਖੋਏ ਗਏ ਨੇ, ਉਹ ਕੀ ਹੋਇਆ ਜੀ?
ਹਾਂ, ਉਹਦੇ ਵਿੱਚ ਕਾਫੀ ਵਹੀਕਲ ਐਸੇ ਸੀ ਜਿਹੜੇ ਕਿ ਪਰਚੀ ਕੱਟ ਕੇ ਜਾਇਜ਼ ਤੌਰ ਤੇ ਜਿਹੜਾ ਉਹ ਮਾਈਨਿੰਗ ਰੇਤ ਲੈ ਕੇ ਜਾ ਰਹੇ ਸੀ। ਉਹਦੇ ਵਿੱਚ ਦੋ ਟਰਾਲੀਆਂ ਜਿਹੜੀਆਂ ਉਹ ਗੁਰਦੁਆਰਾ ਸਾਹਿਬ ਲੈ ਕੇ ਜਾ ਰਹੇ ਸੀਗੇ ਕਿਸਾਨ। ਉਹਦੇ ਲਈ ਜਿਹੜਾ ਅਸੀਂ ਇਹ ਵੀ ਕੀਤਾ ਵੀ ਜਿਹੜੇ ਬੰਦੇ ਨੇ ਕੋਈ ਜਾਇਜ਼ ਉੱਥੇ ਅਸੀਂ ਜਿਹੜੀ ਪਰਚੀ ਕੱਟਣ ਤੋਂ ਬਾਅਦ ਜਿਹੜੀ ਟਰਾਲੀ ਭਰੀ ਆ ਜਾਂ ਕੋਈ ਵਹੀਕਲ ਆਪਦਾ ਭਰਿਆ, ਉਹਨਾਂ ਨੂੰ ਅਸੀਂ ਵੈਰੀਫਾਈ ਕਰਕੇ ਰਿਲੀਜ਼ ਵੀ ਕੀਤਾ। ਸੋ ਉਸੇ ਤਹਿਤ ਜਿਹੜੀਆਂ ਇਹ ਦੋਵੇਂ ਟਰਾਲੀਆਂ ਰਿਲੀਜ਼ ਕੀਤੀਆਂ ਗਈਆਂ। ਪਰ ਇਸ ਦੌਰਾਨ ਕਿਸਾਨਾਂ ਦੀ ਔਰ ਜਿਹੜਾ ਇਹ ਸਾਡਾ ਚੌਂਕੀ ਇੰਚਾਰਜ ਆ, ਇਹਨਾਂ ਨਾਲ ਥੋੜਾ ਕੋਈ ਇਹਨਾਂ ਦਾ ਕੋਈ ਮਿਸਅੰਡਰਸਟੈਂਡਿੰਗ ਹੋਣ ਕਰਕੇ ਇਹ ਜਿਹੜਾ ਇਹ ਗਲਤ ਨਿਊਜ਼ ਜਿਹੜੀ ਚੱਲ ਰਹੀ ਹੈ, ਪਰ ਅਜਿਹਾ ਕੋਈ ਮਾਮਲਾ ਜਿਹੜਾ ਨਹੀਂ ਹੈ ਵੀ ਜਿਹੜਾ ਕੋਈ ਖੋਹ ਕੇ ਲਿਜਾਣ ਸੰਬੰਧੀ ਜਾਂ ਕੋਈ ਧੱਕਾ ਕਰਨ ਸੰਬੰਧੀ ਐਸੀ ਕੋਈ ਜਿਹੜਾ ਨਹੀਂ ਸਾਹਮਣੇ ਆਇਆ।
ਕੀ ਸ਼ਰਾਰਤੀ ਅਨਸਰਾਂ ਨੂੰ ਸੰਦੇਸ਼ ਰਹੇਗਾ?
ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀਆਂ ਗਲਤ ਖਬਰਾਂ ਨੇ ਉਹ ਨਾ ਫੈਲਾਈਆਂ ਜਾਣ। ਪਹਿਲਾਂ ਸਾਡੇ ਨਾਲ ਤਾਲਮੇਲ ਕਰੋ, ਜੇ ਉਹ ਸੱਚਾਈ ਹੈ ਉਹ ਸਾਡੇ ਤੋਂ ਜਾਣਕਾਰੀ ਲਓ, ਉਸ ਤੋਂ ਬਾਅਦ ਕੋਈ ਨਿਊਜ਼ ਲਾਈ ਜਾਵੇ ਜਾਂ ਜੋ ਵੀ ਉਹਨਾਂ ਨੂੰ ਕੋਈ ਕਲੈਰੀਫਿਕੇਸ਼ਨ ਚਾਹੀਦੀ ਉਹ ਸਾਡੇ ਤੋਂ ਲਓ। ਸੀਨੀਅਰ ਅਫਸਰਾਂ ਨਾਲ ਗੱਲ ਕਰਕੇ ਮਾਨਯੋਗ ਡੀਸੀ ਸਾਹਿਬ ਨੂੰ ਰਿਕੁਐਸਟ ਕਰਾਂਗੇ ਕਿ ਬਿਨਾਂ ਅਪਰੂਵਲ ਤੋਂ ਜੋ ਚੈਨਲ ਚਲਾ ਰਹੇ ਨੇ, ਗਲਤ ਨਿਊਜ਼ ਚਲਾ ਰਹੇ ਨੇ, ਉਹਨਾਂ ਦੇ ਖਿਲਾਫ ਜਿਹੜਾ ਡੀਪੀਆਰਓ ਦਫ਼ਤਰ ਵੱਲੋਂ ਜਿਹੜਾ ਸਖਤ।
ਜੀ ਸਰ, ਇੱਕ ਜਿਹੜੀ ਰੇਤੇ ਦੀ ਮਾਈਨਿੰਗ ਹੋ ਰਹੀ ਸੀ, ਉਹਦੇ ਤੋਂ ਪੁਲਿਸ ਦੇ ਵੱਲੋਂ ਕੁਝ ਵਹੀਕਲ ਬਰਾਮਦ ਕੀਤੇ ਗਏ ਸੀਗੇ।
ਜੀ ਜੀ।
ਉਹ ਕੀ ਪੂਰਾ ਮਾਮਲਾ ਕੀ ਸੀਗਾ ਜੀ?
ਜਿਹੜਾ ਮਾਈਨਿੰਗ ਵਿਭਾਗ ਆ, ਉਹਨਾਂ ਵੱਲੋਂ ਸ਼ਿਕਾਇਤ ਆਈ ਸੀ ਕੋਈ ਖੱਡ ਚੱਲ ਰਹੀ ਆ ਔਰ ਉਹਦੇ ਵਿੱਚ ਕਾਫੀ ਮਾਈਨਿੰਗ ਹੋ ਰਹੀ ਹੈ। ਸੋ ਉਹਦੇ ਸੰਬੰਧੀ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਮੁਤਾਬਕ ਮਾਈਨਿੰਗ ਵਿਭਾਗ ਔਰ ਪੁਲਿਸ ਪਾਰਟੀ ਨੇ ਸਾਂਝੀ ਰੇਡ ਕੀਤੀ ਸੀ, ਜਿਹਦੇ ਵਿੱਚ ਪੋਕਲਾਈਨ ਔਰ ਹੋਰ ਵੀ ਕਾਫੀ ਵਹੀਕਲ ਜਿਹੜਾ ਅਸੀਂ ਬਰਾਮਦ ਕਰਕੇ ਉਹਨਾਂ ਦੇ ਖਿਲਾਫ ਐਫਆਈਆਰ ਦਰਜ ਕੀਤੀ ਸੀ।
ਜੀ ਜੀ ਜੀ, ਇੱਕ ਰੌਲਾ ਪੈ ਰਿਹਾ ਜੀ, ਕੋਈ ਵਾਹਨ ਖੋਏ ਗਏ ਨੇ, ਉਹ ਕੀ ਹੋਇਆ ਜੀ?
ਹਾਂ, ਉਹਦੇ ਵਿੱਚ ਕਾਫੀ ਵਹੀਕਲ ਐਸੇ ਸੀ ਜਿਹੜੇ ਕਿ ਪਰਚੀ ਕੱਟ ਕੇ ਜਾਇਜ਼ ਤੌਰ ਤੇ ਜਿਹੜਾ ਉਹ ਮਾਈਨਿੰਗ ਰੇਤ ਲੈ ਕੇ ਜਾ ਰਹੇ ਸੀ। ਉਹਦੇ ਵਿੱਚ ਦੋ ਟਰਾਲੀਆਂ ਜਿਹੜੀਆਂ ਉਹ ਗੁਰਦੁਆਰਾ ਸਾਹਿਬ ਲੈ ਕੇ ਜਾ ਰਹੇ ਸੀਗੇ ਕਿਸਾਨ। ਉਹਦੇ ਲਈ ਜਿਹੜਾ ਅਸੀਂ ਇਹ ਵੀ ਕੀਤਾ ਵੀ ਜਿਹੜੇ ਬੰਦੇ ਨੇ ਕੋਈ ਜਾਇਜ਼ ਉੱਥੇ ਅਸੀਂ ਜਿਹੜੀ ਪਰਚੀ ਕੱਟਣ ਤੋਂ ਬਾਅਦ ਜਿਹੜੀ ਟਰਾਲੀ ਭਰੀ ਆ ਜਾਂ ਕੋਈ ਵਹੀਕਲ ਆਪਦਾ ਭਰਿਆ, ਉਹਨਾਂ ਨੂੰ ਅਸੀਂ ਵੈਰੀਫਾਈ ਕਰਕੇ ਰਿਲੀਜ਼ ਵੀ ਕੀਤਾ। ਸੋ ਉਸੇ ਤਹਿਤ ਜਿਹੜੀਆਂ ਇਹ ਦੋਵੇਂ ਟਰਾਲੀਆਂ ਰਿਲੀਜ਼ ਕੀਤੀਆਂ ਗਈਆਂ। ਪਰ ਇਸ ਦੌਰਾਨ ਕਿਸਾਨਾਂ ਦੀ ਔਰ ਜਿਹੜਾ ਇਹ ਸਾਡਾ ਚੌਂਕੀ ਇੰਚਾਰਜ ਆ, ਇਹਨਾਂ ਨਾਲ ਥੋੜਾ ਕੋਈ ਇਹਨਾਂ ਦਾ ਕੋਈ ਮਿਸਅੰਡਰਸਟੈਂਡਿੰਗ ਹੋਣ ਕਰਕੇ ਇਹ ਜਿਹੜਾ ਇਹ ਗਲਤ ਨਿਊਜ਼ ਜਿਹੜੀ ਚੱਲ ਰਹੀ ਹੈ, ਪਰ ਅਜਿਹਾ ਕੋਈ ਮਾਮਲਾ ਜਿਹੜਾ ਨਹੀਂ ਹੈ ਵੀ ਜਿਹੜਾ ਕੋਈ ਖੋਹ ਕੇ ਲਿਜਾਣ ਸੰਬੰਧੀ ਜਾਂ ਕੋਈ ਧੱਕਾ ਕਰਨ ਸੰਬੰਧੀ ਐਸੀ ਕੋਈ ਜਿਹੜਾ ਨਹੀਂ ਸਾਹਮਣੇ ਆਇਆ।
ਕੀ ਸ਼ਰਾਰਤੀ ਅਨਸਰਾਂ ਨੂੰ ਸੰਦੇਸ਼ ਰਹੇਗਾ?
ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀਆਂ ਗਲਤ ਖਬਰਾਂ ਨੇ ਉਹ ਨਾ ਫੈਲਾਈਆਂ ਜਾਣ। ਪਹਿਲਾਂ ਸਾਡੇ ਨਾਲ ਤਾਲਮੇਲ ਕਰੋ, ਜੇ ਉਹ ਸੱਚਾਈ ਹੈ ਉਹ ਸਾਡੇ ਤੋਂ ਜਾਣਕਾਰੀ ਲਓ, ਉਸ ਤੋਂ ਬਾਅਦ ਕੋਈ ਨਿਊਜ਼ ਲਾਈ ਜਾਵੇ ਜਾਂ ਜੋ ਵੀ ਉਹਨਾਂ ਨੂੰ ਕੋਈ ਕਲੈਰੀਫਿਕੇਸ਼ਨ ਚਾਹੀਦੀ ਉਹ ਸਾਡੇ ਤੋਂ ਲਈ ਜਾਵੇ। ਸੀਨੀਅਰ ਅਫਸਰਾਂ ਨਾਲ ਗੱਲ ਕਰਕੇ ਮਾਨਯੋਗ ਡੀਸੀ ਸਾਹਿਬ ਨੂੰ ਰਿਕੁਐਸਟ ਕਰਾਂਗੇ ਕਿ ਬਿਨਾਂ ਅਪਰੂਵਲ ਤੋਂ ਜੋ ਚੈਨਲ ਚਲਾ ਰਹੇ ਨੇ, ਗਲਤ ਨਿਊਜ਼ ਚਲਾ ਰਹੇ ਨੇ, ਉਹਨਾਂ ਦੇ ਖਿਲਾਫ ਜਿਹੜਾ ਡੀਪੀਆਰਓ ਦਫ਼ਤਰ ਵੱਲੋਂ ਜਿਹੜਾ ਸਖਤ ਕਾਰਵਾਈ ਕੀਤੀ ਜਾਵੇ।